ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ, ਅੱਜ ਆਏ ਆ ਬਾਈ ਕਿੱਕਰ ਕੋਲੇ। ਬਾਈ ਕਿੱਕਰ ਕੋਲੇ ਬਈ ਕਈ ਵੀਰ ਭਰਾਵਾਂ ਦੀ ਮੰਗ ਹੁੰਦੀ ਆ ਵੀ ਘੱਟ ਲਾਗਤ ਨਾਲ ਆਪਾਂ ਨੂੰ ਪਸ਼ੂ ਮਿਲ ਜੇ। ਬਈ ਅੱਠ ਨੌ ਨਗ ਤੋਕੜ ਵਹਿੜਾਂ ਦੇ ਵਿਕਾਊ ਆ ਬਾਈ ਕੋਲੇ, ਤੇ ਤੋੜ ਕੇ ਨਹੀਂ ਬਈ ਤੁਹਾਨੂੰ ਦਿਖਾਉਣੇ। ਤੇ ਸਾਰੇ ਹੀ ਇਹ ਨਗ ਬਈ ਆਪਣੇ ਜਿਹੜੇ ਹੈਗੇ ਆ, ਇਹ ਪੰਜ ਲੀਟਰ ਤੋਂ ਲੈ ਕੇ ਦਸ ਲੀਟਰ ਦੇ ਵਿੱਚ ਵਿੱਚ ਇਹ ਸਾਰੇ ਨਗ ਬਈ, ਯਾਨੀ ਕਿ ਦੁੱਧ ਹੈਗਾ ਸਾਰੇ ਨਗਾਂ ਦਾ ਪੰਜ ਲੀਟਰ ਤੋਂ ਲੈ ਕੇ ਦਸ ਲੀਟਰ ਤੱਕ। ਆਹ ਤੁਸੀਂ ਦੇਖ ਸਕਦੇ ਆ ਪਹਿਲੀ ਵੈੜ, ਥਾਂ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ ਬਈ। ਤੇ ਆਹ ਬਈ ਦੂਜੀ ਵੈੜ ਆ, ਫਾਰਮ ਦਾ ਕੰਮ ਆ ਬਾਈ ਦਾ, ਬਾਈ ਡੇਅਰੀ ਫਾਰਮ ਦਾ ਕੰਮ ਆ। ਬਾਈ ਨੇ ਬਈ ਬਾਈਆਂ ਦੇ ਮੈਂ ਥੋੜੇ ਪਸ਼ੂ ਘਟਾਉਣੇ ਆ, ਥਾਂ ਦੀ ਵੀ ਤੰਗੀ ਹੋਣ ਕਰਕੇ ਤਾਂ ਹੀ ਬਈ ਤੁਹਾਨੂੰ ਤੋੜ ਕੇ ਨਹੀਂ ਦਿਖਾ ਸਕਦੇ, ਤੇ ਤਾਂ ਬਾਈ ਨੇ ਪਸ਼ੂ ਆਪਦੇ ਵਿਕਾਊ ਕੀਤੇ ਸੀਗੇ। ਆਹ ਤੁਸੀਂ ਵਹਿੜਾਂ ਦੇਖ ਸਕਦੇ ਆ ਬਈ, ਤੁਸੀਂ ਡਿਟੇਲ ਤੁਹਾਨੂੰ ਦੱਸਤੀ ਆ ਵੀ ਪਹਿਲੇ ਤੋਂ ਦੂਜੇ ਸੂਏ ਦੇ ਵਿੱਚ ਵਿੱਚ ਆ, ਤੋਕੜ ਵਹਿੜਾਂ ਸਾਰੀਆਂ ਬਈ। ਤੇ ਬਾਕੀ ਤੁਸੀਂ ਦੇਖ ਸਕਦੇ ਆ ਪੰਜ ਲੀਟਰ ਤੋਂ ਲੈ ਕੇ ਦਸ ਲੀਟਰ ਤੱਕ ਬਈ ਹੈਗੀਆਂ ਸਾਰੀਆਂ ਵਹਿੜਾਂ ਇਹ। ਤੇ ਬਾਕੀ ਜਿਹੜਾ ਵੀ ਭਰਾ ਆਊਗਾ ਉਹ ਮੁੜਦਾ ਨਹੀਂ ਇੱਥੋਂ ਬਈ, ਨਗ ਹਰੇਕ ਤਰ੍ਹਾਂ ਦਾ ਅਵੇਲੇਬਲ ਬਾਈ ਕੋਲ ਹੈਗੇ ਆ, ਜੋ ਜੀ ਆਪਾਂ ਨੂੰ ਪਸ਼ੂ ਚਾਹੀਦਾ ਹੁੰਦਾ। ਤੁਸੀਂ ਦੇਖ ਸਕਦੇ ਆ ਹਵਾਨੇ ਹੋਣੇ ਵੀ ਤੁਸੀਂ ਦੇਖ ਸਕਦੇ ਆ ਬਈ। ਤੇ ਦਸ ਲੀਟਰ ਤੱਕ ਬਾਈ ਦੱਸਦਾ ਵੀ ਦਸ ਲੀਟਰ ਤੱਕ ਸਾਰੇ ਪਸ਼ੂ। ਤੇ ਆਹ ਬਈ ਦੋ ਤੁਸੀਂ ਦੇਖ ਸਕਦੇ ਆ ਵੱਛੀਆਂ, ਇਹ ਦੋ ਵੱਛੀਆਂ ਵਿਕਾਊ ਵੀ ਨਾਲ। ਤੇ ਅੱਠ ਨੌ ਨਗ ਬਾਈ ਕੋਲੇ, ਯਾਨੀ ਕਿ ਦੂਜੇ ਸੂਏ, ਪਹਿਲੇ ਸੂਏ ਤੋਂ ਲੈ ਕੇ ਦੂਜੇ ਸੂਏ ਤੱਕ ਅੱਠ ਨੌ ਨਗ ਵਹਿੜਾਂ ਦੇ ਵੀ ਬਾਈ ਕੋਲੇ ਵਿਕਾਊ ਆ। ਤੁਸੀਂ ਬਾਕੀ ਡਿਟੇਲ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਦਾ ਫੋਨ ਤੇ ਵੀ ਕੰਟੈਕਟ ਕਰ ਸਕਦੇ ਆ ਬਾਈ। ਤੇ ਬਾਕੀ ਤੁਹਾਨੂੰ ਆ ਵੱਛੀਆਂ ਦਿਖਾ ਸਕਦੇ ਆ। ਵੇਖੋ ਬਈ ਝੋਲੀ ਝਾਲੀ ਦੇਖੋ ਤੁਸੀਂ ਵੱਛੀਆਂ ਦੇ ਬਈ, ਥਣ ਥੁਣ ਕੋਈ ਭੂਰਾ ਫੋੜ ਛਾਂਗ ਨਹੀਂ, ਤੇ ਪੂਰੀਆਂ ਵਧੀਆ ਵੱਛੀਆਂ ਬਰੀਡ ਦੇ ਆ। ਆਹ ਵੱਛੀ ਤੁਸੀਂ ਦੇਖ ਸਕਦੇ ਆ। ਤੇ ਬਾਕੀ ਵੀ ਤੁਸੀਂ ਬਾਈ ਨਾਲ ਕਰੋ ਕੰਟੈਕਟ, ਫੋਨ ਨੰਬਰ ਡਿਸਪਲੇ ਤੇ ਬਾਈ ਦਾ ਚੱਲੀ ਜਾਂਦਾ। ਬਾਕੀ ਜੇ ਤੁਸੀਂ ਇੱਥੇ ਆ ਕੇ ਆਪ ਤਸੱਲੀ ਕਰ ਲਓਗੇ ਤਾਂ ਬਾਹਲੀ ਵਧੀਆ ਗੱਲ ਆ ਬਾਈ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।